ਮੁਰਦਾਬਾਦ! ਇੱਥੋਂ ਦਾ ਸਰਪੰਚ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਦੇ ਪਿੰਡ ਕੋਟ ਰਜਾਦਾ ਵਿਖੇ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਪਿੰਡ ਦੀਆਂ ਮਹਿਲਾਵਾਂ ਗੁੱਸੇ ਦੇ ਵਿੱਚ ਆਈਆਂ ਤੇ ਪਿੰਡ ਦੇ ਬਾਹਰ ਨਾਕਾ ਲਗਾ ਦਿੱਤਾ ਗਿਆ। ਲੋਕਾਂ ਨੂੰ ਪਿੰਡ ਦੇ ਵਿੱਚ ਜਾਣ ਤੋਂ ਰੋਕਿਆ ਤੇ ਇਸ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਪਿੰਡ ਦਾ ਬਹੁਤ ਬੁਰਾ ਹਾਲ ਹੈ। ਪਿੰਡ ਦੇ ਵਿੱਚ ਪਾਣੀ ਦਾ ਨਿਕਾਸ ਨਾ ਹੋਣ ਕਾਰਨ ਗਲੀਆਂ ਦੇ ਵਿੱਚ ਗੰਦਾ ਪਾਣੀ ਖੜਿਆ ਹੋ ਚੁੱਕਿਆ ਹੈ, ਇਸ ਕਰਕੇ ਬਿਮਾਰੀਆਂ ਫੈਲਣ ਦਾ ਡਰ ਬਣਿਆ ਹੋਇਆ ਹੈ। ਤੇ ਉਹਨਾਂ ਇਹ ਵੀ ਕਿਹਾ ਕਿ ਇੱਥੋਂ ਹੀ ਬੱਚਿਆਂ ਨੂੰ ਲੰਘ ਕੇ ਜਾਣਾ ਪੈਂਦਾ ਹੈ ਤੇ ਹੁਣ ਬਿਮਾਰੀਆਂ ਫੈਲ ਸਕਦੀਆਂ ਨੇ, ਜਿਸ ਦੇ ਚੱਲਦਿਆਂ ਮਹਿਲਾਵਾਂ ਦੇ ਵੱਲੋਂ ਪੰਚਾਇਤ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਮੰਗ ਕੀਤੀ ਹੈ ਕਿ ਪੰਜਾਬ ਸਰਕਾਰ ਜਲਦ ਤੋਂ ਜਲਦ ਉਹਨਾਂ ਦੇ ਪਿੰਡ ਦੀ ਸਾਰ ਲਵੇ ਤੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ। ਇਸ ਮੌਕੇ ਪਿੰਡ ਦੇ ਸਰਪੰਚ ਜਲਾਲ ਮਸੀਹ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਆਪਣੀ ਸਰਕਾਰ ਸਮੇਂ ਪਿੰਡ ਅੰਦਰ ਗਲੀਆਂ ਨਾਲੀਆਂ ਬਣਵਾਈਆਂ ਗਈਆਂ ਸਨ। ਪਿੰਡ ਦੇ ਅੰਦਰ ਛੱਪੜ ਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਹੁਣ ਇਹ ਸਮੱਸਿਆ ਖੜੀ ਹੋ ਰਹੀ ਹੈ। ਉਹਨਾਂ ਕਿਹਾ ਕਿ ਹੁਣ ਪ੍ਰਬੰਧਕਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਿਹੜੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਦਾ ਕਹਿਣਾ ਹੈ ਕਿ ਇਹ ਕੰਮ ਜਲਦ ਤੋਂ ਜਲਦ ਸਰਕਾਰ ਨੂੰ ਕਰਾਉਣਾ ਚਾਹੀਦਾ ਹੈ ਤੇ ਇੱਥੇ ਲੋਕ ਕਾਫੀ ਪਰੇਸ਼ਾਨ ਨੇ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਲੀਲਮ ਹੈ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਕੋਟ ਰਜਾਦਾ, ਸਹੁਰੇ ਮੇਰੇ।
ਕੀ ਗੱਲ ਹੈ, ਤੁਸੀਂ ਆਹ ਰਾਹ ਬੰਦ ਕੀਤਾ, ਪਹਿਲਾਂ ਤੇ ਕਿਸੇ ਨੂੰ ਪਿੰਡ 'ਚ ਨਹੀਂ ਵੜਨ ਦੇ?
ਅਸੀਂ ਪਿੰਡ 'ਚ ਇਸ ਕਰਕੇ ਨਹੀਂ ਵੜਨ ਦਿੰਦੇ, ਸਾਡਾ ਪਾਣੀ ਦਾ ਹੱਲ ਕਰਕੇ ਦਿਓ। ਸਾਡੇ ਆਹ ਵੇਖੋ ਛੱਪੜ ਕਿੱਦਾਂ ਸਾਰਾ ਜੱਟਾਂ ਨੇ ਮੱਲ ਲਿਆ, ਛੱਪੜ ਸਾਰਾ ਮੱਲ ਲਿਆ, ਪੂਰੀ ਜਾਂਦੇ ਆ ਜੱਟ, ਮਿੱਟੀ ਪਾ ਪਾ ਕੇ ਪੂਰੀ ਜਾਂਦੇ, ਪੂਰੀ ਜਾਂਦੇ ਆ ਛੱਪੜ। ਸਾਡਾ ਪਾਣੀ ਕਿੱਧਰ ਜਾਣਾ? ਸਾਡਾ ਪਾਣੀ ਆ ਵੇਖੋ ਕਿੱਦਾਂ ਨੱਕੇ ਲਾਏ ਸਾਡੇ ਬੂਹਿਆਂ ਦੇ ਅਗਾੜੀ। ਜੇ ਅਸੀਂ ਇਸ ਤਰ੍ਹਾਂ ਛੱਪੜ ਪੂਰਦੇ ਆ, ਜੱਟ ਪੂਰੀ ਜਾਂਦੇ, ਪੂਰੀ ਜਾਂਦੇ ਛੱਪੜ, ਕਾਹਲੀ ਪੂਰਦੇ? ਉਹ ਸਰਕਾਰ ਦਾ ਛੱਪੜ ਆ, ਨਹੀਂ ਪੂਰਨਾ ਚਾਹੀਦਾ, ਕਰ ਲਈ ਪੂਰਦੇ ਆ। ਸਾਡੇ ਬੱਚੇ ਨਹੀਂ ਸਕੂਲੇ ਜਾ ਸਕਦੇ, ਜੱਟਾਂ ਦੇ ਸਕੂਲੇ ਬੱਚੇ ਪੜ੍ਹ ਸਕਦੇ ਆ, ਕਰ ਨਹੀਂ ਪੜ੍ਹ ਸਕਦੇ? ਸਾਡੇ ਗਰੀਬਾਂ ਦੇ ਬੱਚੇ ਕਿਉਂ ਨਹੀਂ ਪੜ੍ਹ ਸਕਦੇ? ਇਸ ਕਰਕੇ ਨਹੀਂ ਪੜ੍ਹ ਸਕਦੇ ਵੀ ਅਸੀਂ ਗਰੀਬ ਆ। ਸਾਡੇ ਬੱਚਿਆਂ ਨੂੰ ਸਾਨੂੰ ਸਕੂਲੋਂ ਛੁੱਟੀ ਕਰਾਉਣੀ ਪੈਂਦੀ ਆ। ਸੁਣਾਈ ਨਹੀਂ ਹੁੰਦੀ ਇਸ ਪਿੰਡ 'ਚ, ਕਰ ਨਹੀਂ ਹੁੰਦੀ। ਸਾਨੂੰ ਮਜ਼ਾਕ ਉਡਾ ਕੇ ਜਾਂਦੇ, ਸਾਡੇ ਪਿੰਡ ਲੋਕੀ ਮਜ਼ਾਕ ਉਡਾ ਕੇ ਜਾਂਦੇ, ਜੱਟ ਲੋਕ ਮਜ਼ਾਕ ਉਡਾ ਕੇ ਜਾਂਦੇ। ਲੋਕੀ ਆਂਦੇ ਆ ਸ਼ਰਬਤ 'ਚ ਘੋਲ ਕੇ ਪਾਣੀ ਇਹਨਾਂ ਨੂੰ ਪਿਓ, ਘਰਾਂ 'ਚ ਘੱਲੋ ਜਨਾਨੀਆਂ ਨੂੰ। ਕਰ ਨਹੀਂ ਕਰਾਉਣ। ਕੀ ਗੱਲ ਹੈ? ਜਨਾਨੀਆਂ ਨੇ ਸੁਣਾਈ ਕਰਨੀ ਆਪਣੀ, ਕਰਨੀ ਕਰਨੀ ਆ। ਉਹ ਕਿਉਂ? ਉਹਨਾਂ ਦੇ ਬੱਚੇ ਸਕੂਲੇ ਨਹੀਂ ਜਾਂਦੇ, ਕਰ ਲਈ। ਜੇ ਉਹ ਇਸ ਕਰਕੇ ਪਿੰਡ 'ਚ ਤਾਂ ਉਹਨਾਂ ਧਰਨਾ ਲਾਇਆ, ਇਸ ਕਰਕੇ ਕਿਸੇ ਨੂੰ ਨਹੀਂ ਆਪਾਂ ਜਾਣ ਦੇਣਾ, ਸਾਰਿਆਂ ਨੂੰ ਵਾਪਸ ਮੋੜਨੇ। ਸਾਡਾ ਉੱਥੇ ਜਾ ਕੇ ਵੇਖੋ ਕੀ ਹਾਲ ਹੈ ਪਾਣੀ ਦਾ।
ਕੀ ਮੰਗ ਕਰਦੇ ਜੀ ਹੁਣ?
ਛੱਪੜ ਦੀ, ਸਾਨੂੰ ਛੱਪੜ ਦਿਓ।
ਆਇਆ ਜੀ।
ਮੇਰਾ ਨਾਮ ਸਰਬਜੀਤ ਕੌਰ ਹੈ, ਮੈਂ ਐਸੋਸੀਏਟ ਪ੍ਰੀ ਪ੍ਰਾਇਮਰੀ ਟੀਚਰ ਆ।
ਕੀ ਮੁਸ਼ਕਲ ਹੈ ਸਕੂਲ ਦੀ?
ਵੇਖੋ ਜੀ, ਮੁਸ਼ਕਲ ਇਹ ਆ, ਸਾਡੇ ਕੋਲ 3 ਤੋਂ 5 ਸਾਲ ਦੇ ਬੱਚੇ ਆਣ ਡਏ ਆ, ਜਿਹੜਾ ਸਰਕਾਰੀ ਸਕੂਲਾਂ ਵਿੱਚ ਪ੍ਰੀ ਪ੍ਰਾਇਮਰੀ ਸਰਕਾਰ ਨੇ ਤੋਰੀ ਆ। ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਹੈ ਵੀ 3 ਸਾਲ ਤੋਂ 5 ਸਾਲ ਦੇ ਬੱਚੇ ਸਾਨੂੰ ਦਿੱਤੇ ਹੋਏ ਆ, ਪਰ ਕੀ ਕਰੀਏ, ਬੱਚੇ 2 ਕਿਲੋਮੀਟਰ ਤੋਂ ਚੱਲ ਕੇ ਸਾਡੇ ਪਿੰਡ ਕੋਟ ਰਜਾਦਾ ਪੜ੍ਹਨ ਆਉਂਦੇ ਆ। ਅੱਗੇ ਵੇਖੋ, ਪਾਣੀ ਵੇਖੋ ਕਿੰਨਾ, ਬੱਚੇ ਆਣ ਨਹੀਂ ਡਏ, ਬੱਚਿਆਂ ਤੋਂ ਆਇਆ ਨਹੀਂ ਜਾਣ ਡਿਆ। ਉਹਨਾਂ ਦੇ ਜਿਹੜੇ ਮਾਂ ਪਿਓ ਆ, ਉਹ ਇੱਕ ਦਿਹਾੜੀਦਾਰ ਬੰਦਾ, ਉਹ ਨਾ ਛੱਡ ਕੇ ਆ ਸਕਦੇ ਆ, ਨਾ ਲੈ ਕੇ ਜਾ ਸਕਦੇ ਆ। ਤੇ ਬੱਚੇ ਨਿੱਕੇ ਨੇ, ਛੋਟੇ ਨੇ, ਉਹਨਾਂ ਨੂੰ ਪੁੱਛੀਦਾ ਤੁਸੀਂ ਕਿਉਂ ਨਹੀਂ ਭੇਜ ਰਹੇ? ਉਹ ਕਹਿੰਦੇ ਅਗਾੜੀ ਤੇ ਪਾਣੀ ਇੰਨਾ। ਵਾਕਿਆ ਹੀ ਉਹ ਜਿਹੜਾ ਛੱਪੜ ਆ, ਉਹਦਾ ਪਾਣੀ ਸਾਰਾ ਸੜਕ ਦੇ ਉੱਪਰ ਆਇਆ ਹੋਇਆ। ਬੱਚੇ ਆਣ ਵੀ ਕਿੱਦਾਂ? ਜੇ ਕੋਈ ਬੱਚਾ ਆਉਂਦਾ, ਮੈਨੂੰ ਆਂਹਦੇ ਤੁਸੀਂ ਆਪਣਾ ਰਿਸਕ ਲਓ, ਮੈਂ ਕਿੱਦਾਂ ਲਵਾਂ? ਜੇ ਕਿਸੇ ਦਾ ਬੱਚਾ ਛੱਪੜ ਦੇ ਵਿੱਚ ਡਿੱਗ ਪਏ, ਮੈਂ ਕਿੱਦਾਂ ਪੂਰਾ ਕਰੂੰ ਬੱਚੇ ਨੂੰ?
ਇਸ ਕਰਕੇ ਮੇਰੀ ਸਰਕਾਰ ਦੇ ਅੱਗੇ ਇਹੋ ਹੱਥ ਜੋੜ ਕੇ ਬੇਨਤੀ ਆ ਵੀ ਪਿੰਡ ਦੇ ਵਿਕਾਸ ਵੱਲ ਧਿਆਨ ਦਿਓ, ਜਿੱਥੇ ਵੀ ਛੱਪੜ ਹੈਗਾ ਵਾ, ਉਹ ਛੱਪੜ ਨੂੰ ਉੱਥੇ ਪਹੁੰਚਾਇਆ ਜਾਵੇ ਤੇ ਨਾ ਪਰੇਸ਼ਾਨੀ ਬੱਚਿਆਂ ਨੂੰ ਕੀਤੀ ਜਾਵੇ, ਕਿਉਂਕਿ ਬੱਚਿਆਂ ਦੀ ਪੜ੍ਹਾਈ ਇਸ ਪਾਣੀ ਦੇ ਨਾਲ ਬਹੁਤ ਜ਼ਿਆਦਾ ਖਰਾਬ ਹੋਣ ਡਈ ਹੈ।
ਨਾਂ, ਕਿਹੜਾ ਪਿੰਡ, ਕੀ ਗੱਲ ਹੈ?
ਹਾਂਜੀ ਭਾਜੀ, ਮੇਰਾ ਨਾਮ ਸੋਨੀਆ ਜੇ। ਮੈਂ ਇਸ ਪਿੰਡ ਦੀ ਕੋਟ ਰਜਾਦਾ ਦੀ ਰਹਿਣ ਵਾਲੀ ਆ। ਸਾਡੇ ਬੱਚੇ ਲਾਗੇ ਸਕੂਲ ਆ, ਛੱਪੜ ਵੇਖੋ ਉੱਥੇ ਜਾ ਕੇ ਕੀ ਬਣਿਆ ਹੋਇਆ ਵਾ, ਸਾਡੇ ਪਿੰਡ ਦਾ ਹਾਲ ਕੀਤਾ ਹੋਇਆ। ਅੱਗੇ ਦੋ ਤਿੰਨ ਵਾਰੀ ਬੱਚੇ ਚਲ ਗਏ ਇੱਥੇ, ਡਿੱਗ ਗਏ ਜੇ ਪਾਣੀ ਵਿੱਚ ਤੇ ਬੱਚੇ ਬਿਮਾਰ ਵੀ ਹੋ ਗਏ ਜੇ। ਸਾਡੇ ਬਹੁਤ ਬਿਮਾਰੀਆਂ ਫੈਲੇ। ਤੁਸੀਂ ਘਰ ਦੇ ਵਿੱਚ ਜਾ ਕੇ ਵੇਖੋ, ਸਾਡੇ ਪਾਣੀ ਫੈਲ ਗਿਆ। ਕੀ ਕਰ ਸਕਦੇ ਆਪਾਂ? ਤੁਸੀਂ ਇਹ ਸਾਡੀ ਮੀਡੀਆ ਅੱਗੇ ਠੀਕ ਗੁੰਜਾਇਸ਼ ਹੈ, ਹਾਂਜੀ, ਮੰਗ ਹੈਗੀ ਆ ਕਿ ਸਾਡਾ ਇਹ ਨਿਕਾਸ ਕਰਨ।
ਪਾਣੀ ਕਿੱਥੇ ਫੈਲ ਰਿਹਾ ਤੁਹਾਡੇ ਪਿੰਡ 'ਚ, ਘਰਾਂ ਦੇ ਵਿੱਚ?
ਹਾਂਜੀ ਭਾਜੀ, ਸਾਡੇ ਘਰਾਂ 'ਚ ਫੈਲ ਰਿਹਾ, ਸਾਡੇ ਗੰਦਗੀ ਇੰਨੀ ਫੈਲ ਰਹੀ ਆ। ਹਾਂਜੀ, ਇੱਥੇ ਨਾ ਪਿੰਡਾਂ ਵਾਲੇ ਆਪ ਹੀ ਆਣ ਕੇ ਨੱਕੇ ਲਾਈ ਜਾਂਦੇ। ਹੁਣ ਅਸੀਂ ਇਸ ਕਰਕੇ ਨੱਕਾ ਲਾਇਆ ਵਾ ਕਿ ਅਸੀਂ ਕਿਸੇ ਨੂੰ ਜਾਣ ਨਹੀਂ ਜੇ ਦੇਣਾ।
ਸਤਿ ਸ੍ਰੀ ਅਕਾਲ ਵੀਰ ਜੀ, ਜੀ ਆਇਆਂ ਨੂੰ ਜੀ। ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡਾ ਇੱਥੇ ਪਾਣੀ ਦਾ ਕਵਾਸ ਕੋਈ ਨਹੀਂਗਾ ਤੇ ਜਿਹੜੇ ਮੈਂਬਰ ਸਰਪੰਚ ਆ, ਬਿਲਕੁਲ ਨਹੀਂ ਸੁਣਾਈ ਸਾਡੀ ਕਰਨ ਡਏ। ਜਦੋਂ ਵੋਟਾਂ ਲੈਣ ਦਾ ਟਾਈਮ ਹੁੰਦਾ, ਉਦੋਂ ਸਾਡੇ ਘਰ ਜਾਂਦੇ ਨੇ ਪੱਗਾਂ ਬੰਨ੍ਹ ਕੇ, ਪਰ ਐਰਕਾਂ ਕੋਈ ਵੋਟਾਂ ਲੈਣ ਚੱਲ ਗਿਆ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਜੇ, ਕੋਈ ਸਾਡਾ ਭਾਵੇਂ ਆਪਣਾ ਹੀ ਭੈਣ ਭਰਾ ਹੋਵੇ।
ਮੁਸ਼ਕਲ ਕੀ ਹੈ ਪਿੰਡ?
ਮੁਸ਼ਕਲ ਜੀ ਇਹ ਆ ਕਿ ਸਾਨੂੰ ਪਾਣੀ ਦਾ ਕੋਈ ਕਵਾਸ ਹੋਣਾ ਚਾਹੀਦਾ ਵਾ, ਛੱਪੜ ਜਿੱਥੇ ਸਰਕਾਰੀ ਹੈਗਾ ਉੱਥੇ ਨਿਕਲਣਾ ਚਾਹੀਦਾ।
ਕੋਈ ਕੰਪਲੇਂਟ ਕੀਤੀ ਇਹਦੇ ਸੰਬੰਧੀ ਤੁਸੀਂ?
ਨਹੀਂ ਜੀ, ਅਸੀਂ ਅਜੇ ਕੋਈ ਕੰਪਲੇਂਟ ਨਹੀਂ ਕੀਤੀ। ਅਸੀਂ ਅੱਜ ਪਹਿਲੇ ਦਿਨ ਹੀ ਅੱਕ ਸੜ ਕੇ ਅਸੀਂ ਕਹਿ ਕਹਿ ਕੇ ਹਾਰ ਹੋ ਗਏ ਮੈਂਬਰਾਂ ਸਰਪੰਚਾਂ ਨੂੰ, ਸਾਡੀ ਕੋਈ ਸੁਣਾਈ ਨਹੀਂ ਜੀ।
ਮੈਂਬਰ ਨੂੰ, ਸਰਪੰਚ ਨੂੰ ਕਿਹਾ ਪਹਿਲਾਂ?
ਹਾਂਜੀ, ਕਿਹਾ ਜੀ, ਕੋਈ ਨਹੀਂ ਸੁਣਦਾ। ਮੈਂਬਰ ਸਰਪੰਚ ਕਹਿ ਦਿੰਦਾ, ਸਾਡੀ ਕੋਈ ਸੁਣਾਈ ਨਹੀਂ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਇਹ ਮੰਗ ਕਰਦੇ ਹਾਂ ਕਿ ਜਿੱਥੇ ਸਰਕਾਰੀ ਛੱਪੜ ਹੈਗਾ ਉੱਥੇ ਨਿਕਲ ਜਾਵੇ।
ਪਿੰਡ ਸਾਡਾ ਜੀ ਕੋਟ ਰਜਾਦਾ, ਸਰਪੰਚ ਜਲਾਲ ਮਸੀਹ, ਇੱਥੋਂ ਦੇ ਵਸਨੀਕ ਹਾਂ ਤੇ ਇਹੋ ਪਿੰਡ ਆ।
ਇਹ ਬੀਬੀਆਂ ਵੱਲੋਂ ਧਰਨਾ ਲਗਾਇਆ ਗਿਆ ਬਾਹਰ ਕਿ ਪਿੰਡ ਦੇ ਵਿੱਚ ਨਾ ਪਾਣੀ ਦਾ ਨਿਕਾਸ ਹੈ ਨਹੀਂਗਾ, ਪਾਣੀ ਦੇ ਕਾਰਨ ਹੀ ਜਿਹੜੇ ਬੱਚੇ ਸਕੂਲ ਨਹੀਂ ਜਾ ਰਹੇ।
ਪਾਣੀ ਕੋਈ ਤੇ ਬਾਰਿਸ਼ ਦਾ ਤੇ ਕੋਈ ਛੱਪੜ ਦਾ ਪਾਣੀ। ਹੁਣ ਸਾਡਾ ਇਹ ਜਿਹੜੇ 6 ਮਹੀਨੇ ਹੋ ਗਏ ਸਾਨੂੰ ਸਸਪੈਂਡ ਹੋ ਗਏ ਆ, ਸਾਡਾ ਕੋਈ ਕੰਮ ਨਹੀਂ ਪਾਣੀ ਕੱਢਣ ਦਾ। ਅੱਗੇ ਪਾਣੀ ਹੀ ਕੱਢਦੇ ਰਹੇ ਆ, ਸਾਰਾ ਕੰਮ ਕਰਦੇ ਰਹੇ ਆ ਤੇ ਛੱਪੜ 'ਚੋਂ ਪਾਣੀ ਨਿਕਲਣ ਵਾਲਾ, ਸਫਾਈ ਹੋਣ ਵਾਲੀ ਹੈ। ਹੁਣ ਪ੍ਰਬੰਧਕ ਲੱਗੇ ਆ ਤੇ ਉਹੀ ਹੁਣ ਕਰਾ ਸਕਦੇ, ਅਸੀਂ ਤੇ ਕੋਈ ਕੰਮ ਕਰਾ ਨਹੀਂ ਸਕਦੇ।
ਤੁਸੀਂ ਆਪਣੇ ਸਮੇਂ ਇਸ ਗਲੀਆਂ ਗੁਲੀਆਂ ਬਣਾਈਆਂ ਨਹੀਂ?
ਇਹੀ ਗਲੀਆਂ ਬਣਾਈਆਂ ਆਪਣੇ ਸਮੇਂ 'ਚ, ਗਲੀਆਂ ਬਣੀਆਂ, ਮੁਸ਼ਕਲ ਹੁਣ ਕੋਈ ਨਹੀਂ। ਮੁਸ਼ਕਲ ਪਾਣੀ ਦੀ ਆ, ਛੱਪੜ ਭਰੇ ਆ, ਛੱਪੜ ਦਾ ਪਾਣੀ ਬਾਹਰ ਆ ਰਿਹਾ।
ਸਫਾਈ ਨਹੀਂ ਹੋਈ ਛੱਪੜ?
ਉਹਦੀ ਛੱਪੜ ਦੀ ਸਫਾਈ ਹੋਣ ਵਾਲੀ ਹੈ ਤੇ ਉਹਦਾ ਪਾਣੀ ਕੱਢਿਆ ਜਾਵੇ ਬਾਹਰ।